ਸਾਲਾਨਾ ਜੋੜ ਮੇਲਾ ਹਰ ਸਾਲ ਸੰਗਤਾਂ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ।
ਵਾਸੀ ਸੰਗਤ ਭਾਰੀ ਡੱਲੇ ਵਾਸੀ ਸੰਗਤ ਭਾਰੀ, ਵਾਸੀ ਸੰਗਤ ਭਾਰੀ ਡੱਲੇ ਵਾਸੀ ਸੰਗਤ ਭਾਰੀ, ਵਾਸੀ ਸੰਗਤ ਭਾਰੀ ਡੱਲੇ ਵਾਸੀ ਸੰਗਤ ਭਾਰੀ।
ਬ੍ਰਹਮ ਗਿਆਨੀ ਭਾਈ ਲਾਲੂ ਜੀ ਅਤੇ 72 ਗੁਰਸਿੱਖਾਂ ਦੀ ਯਾਦ ਨੂੰ ਸਮਰਪਿਤ ਸਾਲਾਨਾ ਜੋੜ ਮੇਲਾ ਮੱਸਿਆ ਅੱਸੂ, ਜੋ ਕਿ ਗੁਰਦੁਆਰਾ ਸਾਹਿਬਾਨ ਵਿਖੇ ਸ਼ਰਧਾ ਭਾਵਨਾ ਸਹਿਤ ਮਨਾਇਆ ਜਾ ਰਿਹਾ ਹੈ।
ਅੱਜ ਦਾ ਜਿਹੜਾ ਇਹ ਨਗਰ ਕੀਰਤਨ ਆ ਭਾਈ ਲਾਲੋ ਜੀ ਤੇ 72 ਭਗਤਾਂ ਨੂੰ ਸਮਰਪਿਤ।
ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਸੰਦੀਪ ਸਿੰਘ, ਗ੍ਰੰਥੀ ਗੁਰਦੁਆਰਾ ਪ੍ਰਕਾਸ਼ ਸਥਾਨ ਭਾਈ ਲਾਲੋ ਜੀ। ਅੱਜ ਦਾ ਇਹ ਪਾਵਨ ਪੁਰਬ 72 ਬ੍ਰਹਮ ਗਿਆਨੀਆਂ ਦੀ ਯਾਦ ਨੂੰ ਮਨਾਉਂਦਿਆਂ ਹੋਇਆ ਅਤੇ ਧੰਨ ਧੰਨ ਬ੍ਰਹਮ ਗਿਆਨੀ ਦੀ ਯਾਦ ਨੂੰ ਮਨਾਉਂਦਿਆਂ ਹੋਇਆ ਸਾਲਾਨਾ ਜੋੜ ਮੇਲਾ ਹਰ ਸਾਲ ਸੰਗਤਾਂ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਇਹ ਨਗਰ ਕੀਰਤਨ ਇਹਨਾਂ ਦੀ ਯਾਦ ਵਿੱਚ ਆਰੰਭ ਹੋਇਆ ਹੈ। ਸੰਗਤਾਂ ਬੜੇ ਭਾਵਨਾ ਦੇ ਨਾਲ ਇਸ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰ ਰਹੀਆਂ ਹਨ। ਆਪ ਸੰਗਤਾਂ ਨੂੰ ਇਸ ਸ਼ੁਭ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਗਿਆਨੀ ਭਾਈ ਲਾਲੂ ਜੀ ਅਤੇ 72 ਗੁਰਸਿੱਖਾਂ ਦੀ ਯਾਦ ਨੂੰ ਸਮਰਪਿਤ ਸਾਲਾਨਾ ਜੋੜ ਮੇਲਾ ਮੱਸਿਆ ਅੱਸੂ, ਜੋ ਕਿ ਗੁਰਦੁਆਰਾ ਸਾਹਿਬਾਨ ਵਿਖੇ ਸ਼ਰਧਾ ਭਾਵਨਾ ਸਹਿਤ ਮਨਾਇਆ ਜਾ ਰਿਹਾ ਹੈ। ਜੋੜ ਮੇਲੇ ਦੇ ਸਬੰਧ ਵਿੱਚ ਨਗਰ ਕੀਰਤਨ ਦੀ ਆਰੰਭਤਾ ਗੁਰਦੁਆਰਾ ਪ੍ਰਕਾਸ਼ ਸਥਾਨ ਭਾਈ ਲਾਲੂ ਜੀ ਤੋਂ ਹੋਈ ਹੈ, ਜਿਸ ਦੀ ਸਮਾਪਤੀ ਸ਼ਾਮ 6 ਵਜੇ ਗੁਰਦੁਆਰਾ ਭਾਈ ਲਾਲੂ ਜੀ ਵਿਖੇ ਹੀ ਹੋਵੇਗੀ। ਉਸ ਤੋਂ ਉਪਰੰਤ ਧਾਰਮਿਕ ਦੀਵਾਨ ਜਿਹੜੇ ਉਹ ਆਰੰਭ ਹੋ ਜਾਣਗੇ ਜੋੜ ਮੇਲੇ ਦੇ ਸਬੰਧ ਵਿੱਚ, ਜੋ ਕਿ ਕੱਲ੍ਹ ਸ਼ਾਮ ਤੀਕ ਧਾਰਮਿਕ ਦੀਵਾਨ ਜਿਹੜੇ ਉਹ ਸਜਾਏ ਜਾਣਗੇ। ਸੰਗਤਾਂ ਦੀ ਆਮਦ ਨੂੰ ਮੁੱਖ ਰੱਖਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੰਗਰਾਂ ਦੇ, ਪਾਰਕਿੰਗਾਂ ਦੇ ਤੇ ਹੋਰ ਸਾਰੇ ਹੀ ਰਿਹਾਇਸ਼ਾਂ ਦੇ ਜਿਹੜੇ ਪ੍ਰਬੰਧ ਉਹ ਮੁਕੰਮਲ ਕਰ ਲਏ ਗਏ ਹਨ। ਇਸ ਤੋਂ ਇਲਾਵਾ ਸਾਰੀ ਸੰਗਤ ਨੂੰ ਸਾਲਾਨਾ ਜੋੜ ਮੇਲੇ ਦੀ ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਇਹ ਨਗਰ ਕੀਰਤਨ ਆ ਭਾਈ ਲਾਲੋ ਜੀ ਤੇ 72 ਭਗਤਾਂ ਨੂੰ ਸਮਰਪਿਤ, ਇਹਦਾ ਸਾਲਾਨਾ ਜੋੜ ਮੇਲਾ ਮਨਾਇਆ ਗਿਆ। ਇਸ ਵਿੱਚ ਅੱਜ ਮੱਸਿਆ 14 ਵਾਲੇ ਦਿਨ ਨਗਰ ਕੀਰਤਨ ਇਲਾਕਾ ਨਿਵਾਸੀਆਂ ਵੱਲੋਂ ਬੜੀ ਸ਼ਰਧਾ ਭਾਵਨਾ ਭਰਿਆ, ਕਿਉਂਕਿ ਇਹ ਜਿਹੜਾ ਨਗਰ ਹੈਗਾ ਇਹ ਬੜਾ ਪਵਿੱਤਰ ਨਗਰ ਆ। ਇੱਥੋਂ ਦੇ 72 ਬ੍ਰਹਮ ਗਿਆਨੀ ਹੋਏ ਹਨ, ਜਿਹਦੇ ਵਿੱਚ 6 ਗੁਰੂ 8 ਗੁਰੂ ਸਾਹਿਬ ਦੇ ਚਰਨ ਪਏ ਨੇ ਇੱਥੇ, ਜਿੱਥੇ ਵਿੱਚ ਗੁਰੂ ਅਮਰਦਾਸ ਜੀ ਦੇ ਖਾਸ ਸੇਵਕ ਪਰਮ ਭਗਤ ਭਾਈ ਪਾਰੋ ਜੀ, ਭਾਈ ਲਾਲੋ ਜੀ, ਭਾਈ ਖਾਨੂ ਛੁਰਾ ਜੀ, ਸ਼ਾਹ ਆਜ਼ਾਦ ਜੀ, ਜਿਹੜੇ ਚਾਰ ਮੰਜੀਦਾਰ ਸਨ, ਜਿਨ੍ਹਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ ਔਰ ਇਹਨੂੰ ਸਦਾ ਛੇਵੇਂ ਪਾਤਸ਼ਾਹ ਦੀ ਪਹਿਲੀ ਸ਼ਾਦੀ ਇਸ ਜਗ੍ਹਾ ਤੇ ਹੋਈ ਮਾਤਾ ਦਮੋਦਰੀ ਜੀ ਨਾਲ। ਔਰ ਇੱਥੋਂ ਜਿਹੜੇ ਪੰਜ ਪਿਆਰੇ ਗੁਰੂ ਸਾਹਿਬ ਨੇ ਥਾਪੇ ਦਸਵੇਂ ਪਾਤਸ਼ਾਹ ਨੇ, ਭਾਈ ਦਇਆ ਸਿੰਘ, ਉਹ ਵੀ ਇਸੇ ਪਰਿਵਾਰ ਵਿੱਚੋਂ ਸਨ। ਔਰ ਸੰਗਤਾਂ ਜਿਹੜੀਆਂ ਰਲ ਮਿਲ ਕੇ ਬੜਾ ਪਵਿੱਤਰ ਸਥਾਨ ਆ ਔਰ ਬੜੀ ਸ਼ਰਧਾ ਭਾਵਨਾ ਇਹ ਸਾਰਾ ਮਨਾ ਰਹੀਆਂ ਹਨ। ਇਸ ਕਰਕੇ ਅਸੀਂ ਬਹੁਤ ਸੁਭਾਗਾ ਆਪਣੇ ਆਪ ਨੂੰ ਸਮਝਦੇ ਹਾਂ ਔਰ ਸਾਰੇ ਇਲਾਕੇ ਨਿਵਾਸੀ ਔਰ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਔਰ ਉਹਨਾਂ ਦਾ ਮਾਣ ਸਤਿਕਾਰ ਕਰਦੇ ਵੀ ਇੱਥੇ ਜਿਹੜੇ ਸ਼ਾਮਲ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।